ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਆਮ ਆਦਮੀ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆਂ ਦੇ ਵਾਰਡ ਨੰਬਰ ਅੱਠ ਵਿੱਚ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਜਿੱਥੇ ਪਾਰਟੀ ਵੱਲੋਂ ਸ਼ਹਿਰ ਅੰਦਰ ਕੀਤੇ ਜਾ ਰਹੇ ਕੰਮਾਂ ਨੂੰ ਲੈ ਕੇ ਵਿਚਾਰ ਚਰਚਾ ਹੋਈ, ਉੱਥੇ ਹੀ ਵਾਰਡ ਵਾਸੀਆਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਅਤੇ ਇਹਨਾਂ ਮੁਸ਼ਕਲਾਂ ਨੂੰ ਜਲਦ ਹੱਲ ਕੀਤੇ ਜਾਣ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਸੰਜੀਵ ਕੰਡਾ, ਗੁਰਾਇਆਂ ਦੇ chairman Pradeep Duggal, market committee Phillaur ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਹਰਮੇਸ਼ ਲਾਲ, ਸੰਜੀਵ ਹੀਰ, ਗੁਰਵਿੰਦਰ ਨੌਰਾ ਤੋਂ ਇਲਾਵਾ ਪਾਰਟੀ ਦੇ ਹੋਰ ਆਗੂ ਅਤੇ ਵਰਕਰ ਮੌਜੂਦ ਸਨ।
ਬਹੁਤ ਹੀ ਸਤਿਕਾਰਯੋਗ ਗੁਰਾਇਆ ਵਾਸੀਆਂ ਨੂੰ ਪ੍ਰਦੀਪ ਦੁੱਗਲ ਦਾ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਇੱਥੇ ਅੱਠ ਨੰਬਰ ਵਾਰਡ ਦੇ ਵਿੱਚ ਸਾਡੀਆਂ ਭੈਣਾਂ ਬੀਬੀਆਂ, ਕੰਡਾ ਸਾਹਿਬ ਨੇ ਅੱਜ ਚਾਹ ਪਾਣੀ ਆਪਣੇ ਘਰੇ ਰੱਖਿਆ ਸੀਗਾ ਤੇ ਅਸੀਂ thank you ਵੀ ਕਰਦੇ ਹਾਂ ਚਾਹ ਪਾਣੀ ਦੇ ਤੇ ਭੈਣਾਂ ਬੀਬੀ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਔਰ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਕੰਟੀਨਿਊ ਜਿਹੜੀਆਂ ਰੈਗੂਲਰ ਸਮੱਸਿਆਵਾਂ ਉਹਨਾਂ ਦੀਆਂ, ਲਾਈਟਾਂ ਵਗੈਰਾ ਦੀਆਂ, ਸਫਾਈ ਕਰਮਚਾਰੀਆਂ ਤੋਂ ਸੀ ਸਮੱਸਿਆਵਾਂ, ਉਹ ਆਲਮੋਸਟ ਹੱਲ ਹੋ ਚੁੱਕੀਆਂ ਤੇ ਮੇਰੇ ਖਿਆਲ ਅੱਜ ਉਹਨਾਂ ਨੇ ਕੋਈ ਖਾਸ ਸਾਨੂੰ ਸਮੱਸਿਆ ਦੱਸੀ ਨਹੀਂ ਹੈਗੀ ਤੇ ਜਿਹੜੀਆਂ ਛੋਟੀਆਂ ਮੋਟੀਆਂ ਕੰਡਾ ਸਾਹਿਬ ਦੀ ਡਿਊਟੀ ਲਾਤੀ ਆ, ਉਹ ਹੱਲ ਕਰ ਦੇਣਗੇ। ਧੰਨਵਾਦ।
ਹਾਂਜੀ।
ਅੱਜ ਵਾਰਡ ਨੰਬਰ ਅੱਠ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦੇ ਨਾਲ ਵਾਰਡ ਵਾਸੀਆਂ ਦੇ ਨਾਲ ਅੱਜ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਤੇ ਉਹਨਾਂ ਦਾ ਹੱਲ ਕੀਤਾ ਗਿਆ। ਪਹਿਲਾਂ ਵੀ ਵਾਰਡ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਜਿਵੇਂ ਟਿਊਬ ਲਾਈਟਾਂ, ਕਈ ਪਾਸੇ ਪੁਲੀਆਂ ਵਗੈਰਾ ਟੁੱਟੀਆਂ ਹੋਈਆਂ ਜਾਂ ਪਾਣੀ ਦੇ ਪ੍ਰੋਬਲਮ ਸੀਗੀਆਂ, ਉਹਨਾਂ ਦਾ ਹੱਲ ਕੀਤਾ ਗਿਆ ਸਾਰਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਕੀ ਜਿਹੜੀਆਂ ਉਹਨਾਂ ਦੀਆਂ ਰਹਿੰਦੀਆਂ ਕੋਈ ਸਮੱਸਿਆਵਾਂ ਸਫਾਈ ਵਗੈਰਾ ਦੀਆਂ ਹੈਗੀਆਂ ਜਾਂ ਹੋਰ ਆ, ਉਹਨਾਂ ਦਾ ਵੀ ਜਲਦੀ ਤੋਂ ਜਲਦੀ ਸਮੁੱਚੀ ਟੀਮ ਨੇ ਨਾਲ ਮੇਰੇ ਪੂਰਾ ਉਹਨਾਂ ਦਾ ਹੱਲ ਕਰਾਉਣ ਦਾ ਭਰੋਸਾ ਦਿੱਤਾ। ਧੰਨਵਾਦ।